ਮਟਕੇ ਦਾ ਪਾਣੀ ਪੀਣਾ ਸਭ ਤੋਂ ਸਰੀਰ ਦੇ ਲਈ ਬੈਸਟ ਹੁੰਦਾ ਤੇ ਵਧੀਆ ਹੁੰਦਾ ਵੈ। ਤੇ ਇਹ ਪਾਣੀ ਜਿਹੜਾ ਕੀ ਹੈ ਹਮੇਸ਼ਾ ਠੰਡਾ ਰਹਿੰਦਾ ਵਾ ਮਟਕੇ ਦੇ ਅੰਦਰ।
ਇਹਦਾ ਆਪਣੇ ਫਾਇਦੇ ਵਾਸਤੇ ਹੁੰਦੇ ਕਿ ਆਪਾਂ ਧੁੱਪ ਵਿੱਚੋਂ ਜਾਂਦੇ ਇੱਕਦਮ, ਜਾਂ ਫਰਿੱਜ ਦਾ ਪਾਣੀ ਪੀ ਲੈਂਦੇ ਹਾਂ, ਜ਼ੁਕਾਮ ਹੋ ਜਾਂਦਾ, ਜ਼ੁਕਾਮ ਲੱਗ ਜਾਂਦਾ, ਖਾਂਸੀ, ਗਲਾ ਖਰਾਬ, ਉਹਦੇ ਨਾਲ ਹੀ ਚੰਗਾ ਇਹ ਪਾਣੀ ਪੀਓ।
ਫਾਇਦੇ ਕੀ ਆ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਬਿਮਾਰੀਆਂ ਵੈਸੇ ਚੱਲਣ ਡੀਆਂ, ਠੀਕ ਹੈ। ਆ ਜਿਹੜੇ ਆਈ ਅੱਜ ਕੱਲ੍ਹ ਜਿਹੜੇ ਬੋਤਲਾਂ ਪਲਾਸਟਿਕ
ਨਹੀਂ, ਇਹ ਤੁਹਾਨੂੰ ਕੀ ਲੱਗਦਾ ਬਿਮਾਰੀਆਂ ਤੋਂ ਬਚਾਅ ਹੋ ਸਕਦਾ ਹੈ ਪਾਣੀ ਪੀਣ ਨਾਲ, ਹੈਨਾ?
ਕਾਫੀ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ, ਕਿਉਂਕਿ ਪਹਿਲੇ ਜ਼ਮਾਨੇ 'ਚ ਆਹੀ ਚੱਲਦਾ ਸੀ, ਕੀ ਚੱਲਦਾ ਸੀ ਇਹ?
ਅੱਛਾ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਅੱਤ ਦੀ ਪੰਜਾਬ ਦੇ ਵਿੱਚ ਅੱਤ ਦੀ ਕਹਿਰ ਦੀ ਗਰਮੀ ਜਿਹੜੀ ਹੈ ਪੈ ਰਹੀ ਹੈ ਤੇ ਉਸ ਕਹਿਰ ਦੀ ਗਰਮੀ ਨੂੰ ਦੇਖਦੇ ਹੋਏ ਲੋਕ ਜਿਹੜਾ ਕੀ ਹੈ ਪਾਣੀ ਜ਼ਿਆਦਾ ਪੀਂਦੇ ਨੇ ਤੇ ਪਾਣੀ ਦੇ ਵਿੱਚ ਕਈ ਅਲੱਗ-ਅਲੱਗ ਪਾਣੀ ਹੁੰਦੇ ਨੇ, ਪਰ ਜਿਹੜਾ ਕੀ ਹੈ ਮਟਕੇ ਦਾ ਪਾਣੀ ਕਹਿੰਦੇ ਪੀਣਾ ਬਹੁਤ ਸਿਹਤ ਲਈ ਵਧੀਆ ਹੁੰਦਾ ਵਾ। ਇਹ ਤਸਵੀਰਾਂ ਸ਼ਿੰਗਾਰ ਤੋਂ ਸਾਂਝੀਆਂ ਕਰ ਰਹੇ, ਜਿੱਥੇ ਕਿ ਮਟਕੇ ਹੀ ਮਟਕੇ ਜਿਹੜੇ ਲੱਗੇ ਹੋਏ ਨੇ, ਅਲੱਗ-ਅਲੱਗ ਡਿਜ਼ਾਈਨ ਦੇ ਜਿਹੜੇ ਮਟਕੇ ਲੱਗੇ ਹੋਏ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਮਟਕੇ ਦਾ ਕਹਿੰਦੇ ਕਿ ਮਟਕੇ ਦਾ ਪਾਣੀ ਪੀਣਾ ਸਭ ਤੋਂ ਸਰੀਰ ਦੇ ਲਈ ਬੈਸਟ ਹੁੰਦਾ ਤੇ ਵਧੀਆ ਹੁੰਦਾ ਵੈ। ਤੇ ਇਹ ਪਾਣੀ ਜਿਹੜਾ ਕੀ ਹੈ ਹਮੇਸ਼ਾ ਠੰਡਾ ਰਹਿੰਦਾ ਵਾ ਮਟਕੇ ਦੇ ਅੰਦਰ। ਸਾਡੇ ਨਾਲ ਮੇਰੇ ਨਾਲ ਇੱਕ ਦੁਕਾਨਦਾਰ ਜੁੜ ਚੁੱਕੇ ਨੇ, ਜਿਹੜਾ ਕਿ ਮਟਕੇ ਦਾ ਕੰਮ ਕਰਦੇ ਨੇ ਤੇ ਮਟਕਾ ਬਣਾਉਂਦੇ ਨੇ। ਭਾਜੀ, ਕੀ ਕੀ ਇਹਦੇ ਲਾਭ ਨੇ?
ਇਹ ਪਾਣੀ ਪੀਣ ਨਾਲ ਬੈਟਰ ਹੁੰਦਾ ਭਾਈ, ਇਹਦੇ ਨਾਲ ਕੋਈ ਬੰਦੇ ਨੂੰ ਬਿਮਾਰੀ ਨਹੀਂ ਲੱਗਦੀ, ਕੋਈ ਜ਼ੁਕਾਮ ਇਹ ਜਾਂ ਫਿੱਟ ਰਹਿੰਦੇ ਜੀ।
ਅੱਛਾ। ਹੂੰ ਹੂੰ ਇਹ ਮਟਕੇ ਦੇ ਜਦੋਂ ਆਪਾਂ ਪਾਣੀ ਪਾਉਂਦੇ ਹਾਂ ਤੇ ਪਾਣੀ ਕਿੰਨੀ ਕੁ ਦੇਰ ਠੰਡਾ ਰਹਿੰਦਾ ਵਾ ਤੇ ਕਿੰਨੇ ਘੰਟੇ ਠੰਡਾ ਰਹਿੰਦਾ?
ਇਹ ਰਾਤੀ ਭਰੋ, ਸਵੇਰ ਤੱਕ ਪੂਰਾ ਦਿਨ ਠੰਡਾ ਰਹੇਗਾ ਜੀ।
ਅੱਛਾ, ਤੇ ਜੇਕਰ ਕਿਸੇ ਬੰਦੇ ਨੇ ਬਰਫ਼ ਬੁਰਫ ਪਾਣੀ, ਕਹਿੰਦੇ ਕਿ ਬਰਫ਼ ਪਾ ਕੇ ਟੁੱਟ ਜਾਂਦਾ ਵਾ, ਜ਼ਿਆਦਾ ਠੰਡਾ ਹੋ ਕੇ ਟੁੱਟ ਜਾਂਦਾ ਵਾ।
ਨਹੀਂ, ਠੰਡਾ ਤਾਂ ਭਾਜੀ ਇਹਨੇ ਆਪ ਹੀ ਹੋ ਜਾਣਾ, ਬਰਫ਼ ਪਾਉਣ ਦਾ ਕੋਈ ਫਾਇਦਾ ਨਹੀਂ।
ਅੱਛਾ
ਤੇ ਬਰਫ਼ ਪਾਉਂਗੇ ਫਿਰ ਘੜੇ ਲੈਣ ਦਾ ਕੋਈ ਫਾਇਦਾ ਨਹੀਂ।
ਅੱਛਾ, ਕਿੰਨੇ ਕਿੰਨੇ ਤਰ੍ਹਾਂ ਦੇ ਜਿਹੜੇ ਮਟਕੇ ਤੁਸੀਂ ਬਣਾਉਂਦੇ ਹੋ ਤੇ ਕਿੰਨੇ ਕਿੰਨੇ ਦੇ ਜਰੀਏ ਸੇਲ ਹੁੰਦੀ ਹੈ ਤੇ ਲੋਕ ਕਿੰਨਾ ਕੁ ਲੋਕ ਇਹਨੂੰ ਪਸੰਦ ਕਰਦੇ ਨੇ?
ਪਸੰਦ ਤਾਂ ਜ਼ਿਆਦਾ ਕਰਦੇ ਨੇ, ਜਾਂ ਸਾਰੇ ਤਰ੍ਹਾਂ ਦੇ ਮਟਕੇ ਆਪਣੇ ਕੋਲ, ਡਿਜ਼ਾਈਨਿੰਗ ਵਾਲੇ ਵੀ ਆ, ਸਿੰਪਲ ਵੀ ਆ, ਕਿਹੜੇ ਲੋਕਾਂ ਨੂੰ ਪਸੰਦ ਆਉਂਦੇ ਉਹ ਲੈ ਕੇ ਜਾਂਦੇ ਨੇ।
ਹੂੰ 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 ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇਹ ਮਟਕਾ ਵੇਚਦੇ ਹੋਏ?
ਹੋ ਹੀ ਗਏ 10 ਕੁ ਸਾਲ ਹੋ ਗਏ ਸਾਨੂੰ।
10 ਸਾਲ ਹੋ ਗਏ। ਡਾਕਟਰ ਵੀ ਜਿਹੜੇ ਆ ਕੀ ਐਡਵਾਈਸ ਦਿੰਦੇ ਆ ਮਟਕੇ 'ਚ ਪਾਣੀ ਪੀਓ?
ਹਾਂਜੀ, ਇਹਦਾ ਆਪਣੇ ਫਾਇਦੇ ਵਾਸਤੇ ਹੁੰਦੇ ਕਿ ਆਪਾਂ ਧੁੱਪ ਵਿੱਚੋਂ ਜਾਂਦੇ ਇੱਕਦਮ, ਜਾਂ ਫਰਿੱਜ ਦਾ ਪਾਣੀ ਪੀ ਲੈਂਦੇ ਹਾਂ, ਜ਼ੁਕਾਮ ਹੋ ਜਾਂਦਾ, ਜ਼ੁਕਾਮ ਲੱਗ ਜਾਂਦਾ, ਖਾਂਸੀ, ਗਲਾ ਖਰਾਬ, ਉਹਦੇ ਨਾਲ ਹੀ ਚੰਗਾ ਇਹ ਪਾਣੀ ਪੀਓ, ਨਾ ਠੰਡ ਸਰਦ ਗਰਮ ਨਹੀਂ ਹੁੰਦਾ।
ਹੂੰ ਅੱਛਾ ਅੱਛਾ, ਸਰਦ ਗਰਮ ਨਹੀਂ ਹੁੰਦਾ ਨਾ, ਬਿਲਕੁਲ ਸਹੀ ਰਹਿੰਦਾ ਬੰਦਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿਹੜੀ ਮਿੱਟੀ ਦੇ ਨਾਲ ਬਣਾਇਆ ਹੁੰਦਾ ਹੈ?
ਇਹ ਚੀਕਣੀ ਮਿੱਟੀ ਨਾਲ ਬਣਾਇਆ ਜਾਂਦਾ ਬਾਈ।
ਅੱਛਾ, ਚੀਕਣੀ ਮਿੱਟੀ ਨਾਲ।
ਹਾਂਜੀ।
ਤੇ ਕਿੰਨੇ ਕੁ ਸਟੋਰੇਜ ਕੋਈ ਕਰਕੇ ਰੱਖਦੀ ਹੋ?
ਨਹੀਂ, ਇਹ ਪਹਿਲੇ ਸਟੋਕ ਕਰ ਲੈਂਦੇ ਠੰਡ ਦੇ ਵਿੱਚ, ਮਾਲ ਪੂਰਾ ਸਟੋਕ ਕਰ ਲੈਂਦੇ, ਫਿਰ ਗਰਮੀ ਵਿੱਚ ਵੇਚਦੇ ਹਾਂ।
ਅੱਛਾ, ਮਿੱਟੀ ਦੇ ਵਿੱਚ ਕਿਹੜੀ ਕਿਹੜੀ ਆਈਟਮ ਬਣਦੀ ਹੈ? ਤੁਹਾਨੂੰ ਤਾਂ ਸਾਰਾ ਕੁਝ ਨੌਲੇਜ ਹੋਣੀ ਹੈ, ਤੁਸੀਂ ਤਾਂ ਬਣਾਉਂਦੇ ਹੋ ਨਾ। ਕਿਹੜੀ ਕਿਹੜੀਆਂ ਆਈਟਮਾਂ ਬਣਦੀਆਂ ਨੇ?
ਇਹ ਬਣਦਾ ਤਾਂ ਭਾਈ ਸਾਰਾ ਕੁਛ ਹੀ ਮਿੱਟੀ ਦੇ ਵਿੱਚ ਆ।
ਨਹੀਂ, ਕੀ ਕੀ ਬਣਦਾ ਉਹ ਤਾਂ ਸਾਰਿਆਂ ਨੂੰ ਪਤਾ ਨਾ।
ਆਹ ਟਾਈਪ ਵਾਟਰ ਕੂਲਰ ਹੋ ਗਏ, ਆਹ ਗਲਾਸ, ਕੱਪ, ਬੋਤਲਾਂ, ਗੋਲਕਾਂ, ਸਾਰਾ ਕੁਝ ਬਣਦਾ ਵਾ, ਦੀਵੇ ਦੂਵੇ ਹੋ ਗਏ, ਸਾਰਾ ਕੁਝ ਬਣਦਾ।
ਹੂੰ ਹਾਂ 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 ਹਾਂ। ਸੋ ਬਿਲਕੁਲ ਗੱਲਬਾਤ ਕੀਤੀ, ਸਾਰਾ ਕੀ ਸਮਾਨ ਜਿਹੜਾ ਕੀ ਹੈ ਸਾਰਾ ਸਮਾਨ ਮਿੱਟੀ ਦਾ ਜਿਹੜਾ ਕੀ ਹੈ ਵਰਤਣਾ ਚਾਹੀਦਾ ਵਾ। ਕਿਤੇ ਨਾ ਕਿਤੇ ਪੂਰਾ ਕਿਤੇ ਨਾ ਕਿਤੇ ਆਪਾਂ ਆਪਣਾ ਪੰਜਾਬ ਜਿਹੜਾ ਭੁੱਲਦੇ ਜਾ ਰਹੇ ਹਾਂ। ਪੁਰਾਣੇ ਸਮੇਂ ਦੇ ਵਿੱਚ ਕੀ ਹੁੰਦਾ ਸੀਗਾ ਕਿ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਕੀ ਹੈ ਮਿੱਟੀ ਦੇ ਭਾਂਡੇ ਦੀ ਵਰਤੋਂ ਕੀਤੀ ਜਾਂਦੀ ਸੀ। ਜੇਕਰ ਪਾਣੀ ਵੀ ਜਾਂ ਚਾਹ ਵੀ ਜਾਂ ਸਬਜ਼ੀ ਵਗੈਰਾ ਬਣਾਉਣੀ ਹੁੰਦੀ ਜਾਂ ਸਬਜ਼ੀ ਬਣਾ ਕੇ ਰੱਖਣੀ ਹੁੰਦੀ ਸੀਗੀ ਤੇ ਉਹਦਾ ਵੀ ਇਸਤੇਮਾਲ ਜਿਹੜਾ ਕੀ ਹੈ ਮਿੱਟੀ ਦੇ ਭਾਂਡੇ ਤੋਂ ਹੀ ਸ਼ੁਰੂਆਤ ਹੁੰਦੀ ਸੀਗੀ ਕਿ ਜਦੋਂ ਰੋਟੀ ਬਣਾਉਣੀ ਹੁੰਦੀ, ਇਹਦੇ ਉੱਤੇ, ਇਹਦੇ ਵਿੱਚ ਕੋਲੇ ਪਾ ਕੇ ਜਾਂ ਲੱਕੜ ਲੁੱਕੜ ਪਾ ਕੇ ਤੇ ਇਸ ਦੇ ਉੱਤੇ ਜਿਹੜਾ ਕਿ ਚੁੱਲ੍ਹਾ ਰੱਖ ਕੇ ਰੋਟੀ ਵਗੈਰਾ ਜਾਂ ਸਬਜ਼ੀ ਵਗੈਰਾ ਪਕਾਈ ਜਾਂਦੀ ਸੀਗੀ ਤੇ ਉਸ ਨੂੰ ਖਾਣ ਦੇ ਵਿੱਚ ਕੀ ਹੈ ਜਿਹੜਾ ਕੀ ਹੈ ਸਿਹਤ ਬਿਲਕੁਲ ਵੀ ਖਰਾਬ ਨਹੀਂ ਹੁੰਦੀ ਸੀਗੀ। ਤੇ ਲਗਾਤਾਰ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਮਿੱਟੀ ਦੇ ਭਾਂਡੇ ਕਿੰਨੇ ਕੁ ਫਾਇਦੇਮੰਦ ਨੇ। ਕੋਈ ਕਸਟਮਰ ਵੀ ਸਾਡੇ ਨਾਲ ਜੁੜੇ ਨੇ। ਭਾਜੀ, ਮਿੱਟੀ ਦਾ ਭਾਂਡਾ ਲੈਣ ਆਏ ਹੋ?
ਅਸੀਂ ਵੈਸੇ ਤਾਂ ਸਹੀ ਸਹੀ ਮਾਇਨੇ ਤਾਂ ਇਹੀ ਠੀਕ ਹੈ।
ਹਨਾ? ਕੀ ਕੀ ਫਾਇਦੇ ਨੇ, ਤੁਹਾਨੂੰ ਪਤਾ ਕੁਛ?
ਫਾਇਦੇ ਕੀ ਆ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਬਿਮਾਰੀਆਂ ਵੈਸੇ ਚੱਲਣ ਡੀਆਂ, ਠੀਕ ਹੈ। ਆ ਜਿਹੜੇ ਅਸੀਂ ਅੱਜ ਕੱਲ੍ਹ ਜਿਹੜੇ ਬੋਤਲਾਂ ਬੋਤਲਾਂ ਪਲਾਸਟਿਕ ਹਾਂ, ਕਾਫੀ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ, ਕਿਉਂਕਿ ਪਹਿਲੇ ਜ਼ਮਾਨੇ 'ਚ ਇਹੀ ਚੱਲਦਾ ਸੀ।
ਨਹੀਂ, ਇਹ ਤੁਹਾਨੂੰ ਕੀ ਲੱਗਦਾ, ਬਿਮਾਰੀਆਂ ਤੋਂ ਬਚਾਅ ਹੋ ਸਕਦਾ ਹੈ ਪਾਣੀ ਪੀਣ ਹਨਾ? ਅੱਛਾ।
ਕੀ ਚੱਲਦਾ ਸੀ ਇਹ ਪਹਿਲੇ?
ਹੂੰ
ਹੁਣ ਚਲੋ ਜਿੱਦਾਂ ਵੀ ਹੈਗਾ, ਠੀਕ ਹੈ ਨਾ, ਆਉਣ ਵਾਲਾ ਮਾਹੌਲ ਜਿੱਦਾਂ ਦਾ ਹੈਗਾ ਆ, ਉਹ ਉਸ ਹਿਸਾਬ ਦਾ ਬਦਲਾਵ ਹੈ।
ਹੂੰ ਹੂੰ ਤੇ ਅੱਛਾ, ਹੁਣ ਤੁਸੀਂ ਇਹ ਚਿੜੀਆ ਘੋਂਸਲਾ ਲੈਣ ਆਏ ਹੋ?
ਹਾਂਜੀ, ਹੋਰ ਕੁਛ ਨਹੀਂ।
ਅੱਛਾ। ਸੋ ਕਿਤੇ ਨਾ ਕਿਤੇ ਇਹ ਵੀ ਦੇਖਣ ਨੂੰ ਮਿਲਦਾ ਵਾ ਕਿ ਚਿੜੀਆ ਦੇ ਜਿਹੜੇ ਘੋਂਸਲੇ ਨੇ ਉਹ ਵੀ ਇੱਥੇ ਮਿਲਦੇ ਨੇ, ਪਰ ਕਿਤੇ ਨਾ ਕਿਤੇ ਇਹ ਵੀ ਸਾਬਤ ਹੁੰਦਾ ਕਿ ਚਿੜੀਆ ਦੇ ਜਿਹੜੇ ਘਰ ਨੇ ਉਹ ਵੀ ਜਿਹੜੇ ਨੇ ਖਤਮ ਹੁੰਦੇ ਦਿਖਾਈ ਦੇ ਰਹੇ ਨੇ। ਤੇ ਉਹ ਵੀ ਇੱਥੇ ਜਿਹੜਾ ਕਿ ਲੋਕ ਜਿਹੜੇ ਲੋਕਾਂ ਨੂੰ ਜਿਹੜਾ ਅਪੀਲ ਕੀਤੀ ਜਾਵੇਗੀ ਕਿ ਚਿੜੀਆ ਦੇ ਵਾਸਤੇ ਵੀ ਜਿਹੜੇ ਕੀ ਹੈ ਘਰ ਬਣਾਏ ਜਾਣ। ਤੁਹਾਡੀ ਕੀ ਰਾਏ ਹੈ ਇਸ ਮਾਮਲੇ ਦੇ ਵਿੱਚ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਯੂਮ ਬੇਰੀ ਰਿਪੋਰਟ। ਧੰਨਵਾਦ।